PUNJABI GYAN channel ਵਿੱਚ ਸਾਰੇ ਬੱਚਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਦਸਵੀਂ ਪੇਪਰ ਪੰਜਾਬੀ ਬੀ ਵਿਆਕਰਨ ਨਾਲ ਸੰਬੰਧਿਤ ਬਹੁਤ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੱਲ ਕਰਾਂਗੇ। ਸਾਰੇ ਬੱਚੇ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਡੇ ਨਾਲ ਸੰਬੰਧਿਤ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਪਹਿਲਾ ਪ੍ਰਸ਼ਨ, ਨਾਮ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ 5। ਨਾਮ ਦੀਆਂ 5 ਕਿਸਮਾਂ ਹੁੰਦੀਆਂ ਨੇ। ਉਸ ਤੋਂ ਬਾਅਦ ਦੂਜਾ ਪ੍ਰਸ਼ਨ, ਜਿਨ੍ਹਾਂ ਸ਼ਬਦਾਂ ਰਾਹੀਂ ਅਸੀਂ ਚੀਜ਼ਾਂ, ਮਨੁੱਖਾਂ ਅਤੇ ਥਾਵਾਂ ਦੇ ਨਾਂ ਲੈਂਦੇ ਹਾਂ, ਉਹ ਕੀ ਅਖਵਾਉਂਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਨਾਮ। ਉਹਨਾਂ ਨੂੰ ਨਾਮ ਕਿਹਾ ਜਾਂਦਾ ਹੈ। ਤੀਜਾ ਪ੍ਰਸ਼ਨ, ਪੜਨਾਮ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ 6। ਪੜਨਾਮ 6 ਤਰ੍ਹਾਂ ਦਾ ਹੁੰਦਾ। ਉਸ ਤੋਂ ਬਾਅਦ ਚੌਥਾ ਪ੍ਰਸ਼ਨ, ਵਿਆਕਰਨ ਦੇ ਮੁੱਖ ਅੰਗ ਕਿੰਨੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ 4। ਵਿਆਕਰਨ ਦੇ 4 ਅੰਗ ਹੁੰਦੇ ਨੇ। ਕਿਹੜੇ ਕਿਹੜੇ ਹੁੰਦੇ ਨੇ? ਪਹਿਲਾ ਧੁਨੀ ਬੋਧ, ਦੂਸਰਾ ਸ਼ਬਦ ਬੋਧ, ਤੀਸਰਾ ਅਰਥ ਬੋਧ, ਚੌਥਾ ਵਾਕ ਬੋਧ। ਠੀਕ ਹੈ ਜੀ। ਉਸ ਤੋਂ ਬਾਅਦ ਪੰਜਵਾਂ ਪ੍ਰਸ਼ਨ, ਵਿਆਕਰਨ ਦੇ ਕਿਸ ਭਾਗ ਅਧੀਨ ਸ਼ਬਦਾਂ ਦਾ ਅਧਿਐਨ ਕੀਤਾ ਜਾਂਦਾ ਹੈ? ਜਿਹੜੇ ਭਾਗ ਦੇ ਅਧੀਨ ਸ਼ਬਦਾਂ ਦਾ ਅਧਿਐਨ ਹੁੰਦਾ, ਉਹਨੂੰ ਬੋਲਦੇ ਨੇ ਸ਼ਬਦ ਬੋਧ। ਵਿਆਕਰਨ ਦੇ ਜਿਹੜੇ ਭਾਗ ਅਧੀਨ ਅਰਥਾਂ ਦਾ ਅਧਿਐਨ ਹੁੰਦਾ, ਉਹਨੂੰ ਬੋਲਦੇ ਨੇ ਅਰਥਬੋਧ। ਜਿਹੜੇ ਭਾਗ ਅਧੀਨ ਵਾਕਾਂ ਦਾ ਅਧਿਐਨ ਹੁੰਦਾ, ਉਹਨੂੰ ਬੋਲਦੇ ਨੇ ਵਾਕਬੋਧ। ਠੀਕ ਹੈ ਜੀ। ਅੱਗੇ ਛੇਵਾਂ ਪ੍ਰਸ਼ਨ, ਭਾਸ਼ਾ ਦੇ ਸ਼ੁੱਧ ਤੇ ਮਿਆਰੀ ਰੂਪ ਨੂੰ ਸਮਝਣ ਲਈ ਕੀ ਜ਼ਰੂਰੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਵਿਆਕਰਨ। ਸੱਤਵਾਂ ਪ੍ਰਸ਼ਨ, ਉਹ ਕਿਹੜਾ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰਾਂ ਦੇ ਭਾਵ ਦੂਜਿਆਂ ਤੱਕ ਪਹੁੰਚਾਉਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਭਾਸ਼ਾ ਜਾਂ ਬੋਲੀ। ਸੱਤਵੇਂ ਦਾ ਉੱਤਰ ਭਾਸ਼ਾ ਜਾਂ ਬੋਲੀ। ਹਾਂਜੀ, ਉਸ ਤੋਂ ਬਾਅਦ ਅੱਠਵਾਂ ਪ੍ਰਸ਼ਨ, ਬੋਲੀ ਜਾਂ ਭਾਸ਼ਾ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਬੋਲੀ ਜਾਂ ਭਾਸ਼ਾ ਦੋ ਤਰ੍ਹਾਂ ਦੀ ਹੁੰਦੀ ਹੈ। ਕਿਹੜੀ ਕਿਹੜੀ ਹੁੰਦੀ ਹੈ? ਇੱਕ ਤਾਂ ਹੈਗਾ ਬੋਲਚਾਲ ਦੀ ਬੋਲੀ, ਦੂਜਾ ਹੈਗਾ ਲਿਖਤੀ ਬੋਲੀ। ਉਸ ਤੋਂ ਬਾਅਦ ਨੌਵਾਂ ਪ੍ਰਸ਼ਨ, ਟਕਸਾਲੀ ਭਾਸ਼ਾ ਦਾ ਆਧਾਰ ਕਿਸ ਉਪਭਾਸ਼ਾ ਨੂੰ ਬਣਾਇਆ ਗਿਆ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਮਾਝੀ ਉਪਬੋਲੀ।
ਉਸ ਤੋਂ ਬਾਅਦ 10ਵਾਂ ਪ੍ਰਸ਼ਨ, ਵਿਆਕਰਨ ਅਨੁਸਾਰ ਮੂੰਹ ਵਿੱਚੋਂ ਨਿਕਲਣ ਵਾਲੀ ਆਵਾਜ਼ ਨੂੰ ਕੀ ਕਹਿੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਧੁਨੀ। 11ਵਾਂ ਪ੍ਰਸ਼ਨ, ਪੰਜਾਬੀ ਵਿੱਚ ਸਵਰ ਧੁਨੀਆਂ ਕਿਹੜੀਆਂ-ਕਿਹੜੀਆਂ ਹਨ? ਹਾਂਜੀ, ਜਿਹੜੀਆਂ ਸਵਰ ਧੁਨੀਆਂ ਨੇ ਉਹ 10 ਨੇ। ਕਿਹੜੀਆਂ ਕਿਹੜੀਆਂ ਨੇ? ਜਿਵੇਂ ਅ, ਆ, ਈ, ਈ, ਉ, ਊ, ਏ, ਐ, ਓ, ਔ। ਠੀਕ ਹੈ ਜੀ, ਇਹ 10 ਨੇ ਜਿਹੜੀਆਂ ਇਹ ਸਵਰ ਧੁਨੀਆਂ ਨੇ। ਉਸ ਤੋਂ ਬਾਅਦ 11ਵਾਂ ਪ੍ਰਸ਼ਨ, ਪੰਜਾਬੀ ਵਿੱਚ ਸਵਰ ਧੁਨੀਆਂ ਕਿਹੜੀਆਂ ਕਿਹੜੀਆਂ ਹਨ? ਇਹ ਹੋ ਗਿਆ 10। 12ਵਾਂ ਪ੍ਰਸ਼ਨ, ਪੰਜਾਬੀ ਦੇ ਨਾਸਕੀ ਵਿਅੰਜਨ ਕਿਹੜੇ ਕਿਹੜੇ ਹਨ? ਹਾਂਜੀ, ਨਾਸਕੀ ਵਿਅੰਜਨ ਹੁੰਦਾ ਜਿਨ੍ਹਾਂ ਅੱਖਰਾਂ ਦੀ ਆਵਾਜ਼ ਨੱਕ ਰਾਹੀਂ ਆਉਂਦੀ ਹੈ, ਉਹਨਾਂ ਨੂੰ ਬੋਲਦੇ ਨੇ ਨਾਸਕੀ ਵਿਅੰਜਨ। ਇਹਨਾਂ ਦੀ ਗਿਣਤੀ 5 ਹੈ। ਕਿਹੜੇ ਕਿਹੜੇ ਨੇ? ਙੰਙਾ, ਨਈਆਂ, ਨਾਣਾ, ਨੰਨਾ ਤੇ ਮੰਮਾ। ਇਹ 5 ਅੱਖਰ ਨੇ ਜਿਨ੍ਹਾਂ ਦੀ ਆਵਾਜ਼ ਨੱਕ ਰਾਹੀਂ ਆਉਂਦੀ ਹੈ, ਉਹਨਾਂ ਨੂੰ ਬੋਲਦੇ ਨੇ ਨਾਸਕੀ ਵਿਅੰਜਨ। ਠੀਕ ਹੈ ਜੀ। ਉਸ ਤੋਂ ਬਾਅਦ 13ਵਾਂ ਪ੍ਰਸ਼ਨ, ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਣ ਵਾਲੇ ਚਿੰਨ੍ਹਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਉਹਨੂੰ ਬੋਲਦੇ ਨੇ ਲਿਪੀ। 13ਵੇਂ ਦਾ ਉੱਤਰ ਆਊਗਾ ਲਿਪੀ। 14ਵਾਂ ਪ੍ਰਸ਼ਨ, ਪੰਜਾਬੀ ਭਾਸ਼ਾ ਲਈ ਢੁਕਵੀਂ ਲਿਪੀ ਕਿਹੜੀ ਹੈ? ਹਾਂਜੀ, ਇਹਦਾ ਉੱਤਰ ਤੁਹਾਨੂੰ ਪਤਾ ਹੀ ਹੈ, ਗੁਰਮੁਖੀ ਲਿਪੀ। ਪੰਜਾਬੀ ਭਾਸ਼ਾ ਲਿਖਣ ਲਈ ਗੁਰਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਉਸ ਤੋਂ ਬਾਅਦ 15ਵਾਂ ਪ੍ਰਸ਼ਨ, ਗੁਰਮੁਖੀ ਲਿਪੀ ਵਿੱਚ ਕਿੰਨੀਆਂ ਲਗਾਂ ਦੀ ਵਰਤੋਂ ਕੀਤੀ ਜਾਂਦੀ ਹੈ? ਹਾਂਜੀ, ਇਹਦੇ ਵਿੱਚ ਆਊਗਾ 10। ਗੁਰਮੁਖੀ ਲਿਪੀ ਵਿੱਚ ਕਿੰਨੀਆਂ ਲਗਾਂ ਮਾਤਰਾਵਾਂ ਵਰਤੀਆਂ ਜਾਂਦੀਆਂ ਨੇ? 10 ਲਗਾਂ ਮਾਤਰਾਵਾਂ ਹੈਗੀਆਂ ਨੇ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਮ, ਦੁਲਾਮ, ਹੋੜਾ, ਘਨੌੜਾ। ਠੀਕ ਹੈ ਜੀ। ਉਸ ਤੋਂ ਬਾਅਦ 16ਵਾਂ ਪ੍ਰਸ਼ਨ, ਪੜਨਾਮ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ 6। ਪੜਨਾਮ 6 ਤਰ੍ਹਾਂ ਦਾ ਹੁੰਦਾ ਹੈ। ਉਸ ਤੋਂ ਬਾਅਦ 17ਵਾਂ ਪ੍ਰਸ਼ਨ, ਵਿਸਮਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ 9। ਵਿਸਮਕ 9 ਤਰ੍ਹਾਂ ਦਾ ਹੁੰਦਾ ਹੈ। ਉਸ ਤੋਂ ਬਾਅਦ 18ਵਾਂ ਪ੍ਰਸ਼ਨ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ 8। ਕਿਰਿਆ ਵਿਸ਼ੇਸ਼ਣ 8 ਤਰ੍ਹਾਂ ਦਾ ਹੁੰਦਾ ਹੈ। ਉਸ ਤੋਂ ਬਾਅਦ 19ਵਾਂ ਪ੍ਰਸ਼ਨ, ਗੁਰਮੁਖੀ ਲਿਖਣ ਲਈ ਦਬਾਅ ਜਾਂ ਬਲ ਦਾ ਚਿੰਨ੍ਹ ਕਿਹੜਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਅਧਕ।
ਦਬਾਅ ਜਾਂ ਬਲ ਦਾ ਚਿੰਨ੍ਹ ਕਿਹਨੂੰ ਮੰਨਿਆ ਜਾਂਦਾ ਗੁਰਮੁਖੀ ਲਿਪੀ ਵਿੱਚ? ਉਹਨੂੰ ਬੋਲਦੇ ਨੇ ਅਧਕ। ਉਸ ਤੋਂ ਬਾਅਦ 20ਵਾਂ ਪ੍ਰਸ਼ਨ, ਮਨ ਦੀ ਖੁਸ਼ੀ, ਗਮੀ, ਹੈਰਾਨੀ ਪ੍ਰਗਟ ਕਰਨ ਲਈ ਕਿਸ ਵਿਸਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਵਿਸਮਕ। ਵਿਸਮਕ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਉਸ ਤੋਂ ਬਾਅਦ 21ਵਾਂ ਪ੍ਰਸ਼ਨ, ਜਿਸ ਸ਼ਬਦ ਦੇ ਇੱਕ ਤੋਂ ਵੱਧ ਅਰਥ ਹੋਣ ਉਸ ਨੂੰ ਕੀ ਕਹਿੰਦੇ ਹਨ? ਹਾਂਜੀ, ਉਹਦਾ ਉੱਤਰ ਆਊਗਾ ਜੀ ਬਹੁ ਅਰਥਕ ਸ਼ਬਦ। ਉਹਨੂੰ ਕੀ ਕਹਿੰਦੇ ਨੇ? ਬਹੁ ਅਰਥਕ, ਜਿਹਦੇ ਇੱਕ ਤੋਂ ਜ਼ਿਆਦਾ ਅਰਥ ਹੋਣ। 22ਵਾਂ ਪ੍ਰਸ਼ਨ, ਮੈਂ ਆਪ ਉਸ ਨੂੰ ਨਕਲ ਮਾਰਦੇ ਦੇਖਿਆ ਹੈ। ਇਸ ਵਾਕ ਵਿੱਚ ਆਪ ਸ਼ਬਦ ਕਿਸ ਪ੍ਰਕਾਰ ਦਾ ਪੜਨਾਂਵ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ 22ਵੇਂ ਦਾ ਨਿੱਜ ਪੁਰਖਵਾਚਕ ਪੜਨਾਂਵ। ਮੈਂ ਆਪ, ਆਪ ਆ ਗਿਆ, ਇਸ ਕਰਕੇ ਇਹਦਾ ਉੱਤਰ ਆਊਗਾ ਨਿੱਜ ਪੁਰਖਵਾਚਕ ਪੜਨਾਂਵ ਹੈ। ਅੱਗੇ 23ਵਾਂ, ਕੌਣ ਰੌਲਾ ਪਾਉਂਦਾ ਹੈ? ਇਸ ਵਾਕ ਵਿੱਚ ਕੌਣ ਸ਼ਬਦ ਕਿਸ ਪ੍ਰਕਾਰ ਦਾ ਪੜਨਾਂਵ ਹੈ? ਹਾਂਜੀ, ਇਹ ਹੈਗਾ ਜੀ ਪ੍ਰਸ਼ਨਵਾਚਕ ਪੜਨਾਂਵ। 23ਵੇਂ ਦਾ ਉੱਤਰ ਹੈਗਾ ਪ੍ਰਸ਼ਨਵਾਚਕ ਪੜਨਾਂਵ। ਉਸ ਤੋਂ ਬਾਅਦ 24ਵਾਂ, ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ 5। ਵਿਸ਼ੇਸ਼ਣ 5 ਪ੍ਰਕਾਰ ਦਾ ਹੁੰਦਾ। ਉਸ ਤੋਂ ਬਾਅਦ 25ਵਾਂ ਪ੍ਰਸ਼ਨ, ਨਾਮ ਸ਼ਬਦਾਂ ਦੀ ਵਿਸ਼ੇਸ਼ਤਾ, ਗੁਣ, ਔਗਣ ਜਾਂ ਗਿਣਤੀ ਮਿਣਤੀ ਦੱਸਣ ਵਾਲੇ ਸ਼ਬਦ ਕੀ ਅਖਵਾਉਂਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ 25ਵੇਂ ਦਾ ਵਿਸ਼ੇਸ਼ਣ, ਉਹਨੂੰ ਕਿਹਾ ਜਾਂਦਾ ਵਿਸ਼ੇਸ਼ਣ। ਉਸ ਤੋਂ ਬਾਅਦ 26ਵਾਂ ਪ੍ਰਸ਼ਨ, ਮੇਰੀ ਚੁੰਨੀ ਦਾ ਰੰਗ ਨੀਲਾ ਹੈ। ਵਾਕ ਵਿੱਚ ਕਿਹੜੇ ਵਿਸ਼ੇਸ਼ਣ ਦੀ ਵਰਤੋਂ ਹੋਈ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਗੁਣਵਾਚਕ ਵਿਸ਼ੇਸ਼ਣ। 26ਵੇਂ ਦਾ ਉੱਤਰ ਹੈ ਗੁਣਵਾਚਕ ਵਿਸ਼ੇਸ਼ਣ। ਅਗਲਾ ਪ੍ਰਸ਼ਨ 27ਵਾਂ, ਗਰੀਬ ਨਾਲ ਵਿਰਲਾ ਹੀ ਚੰਗਾ ਵਰਤਾਅ ਕਰਦਾ ਹੈ। ਵਾਕ ਵਿੱਚ ਪੜਨਾਂਵ ਦੀ ਕਿਹੜੀ ਕਿਸਮ ਦੀ ਵਰਤੋਂ ਕੀਤੀ ਗਈ ਹੈ? ਗਰੀਬ ਨਾਲ ਵਿਰਲਾ ਹੀ, ਇਹਦੇ ਵਿੱਚ ਵਿਰਲੇ ਤੋਂ ਸਾਨੂੰ ਪਤਾ ਲੱਗਿਆ ਵੀ ਇਹ ਕੀ ਹੈ? ਅਨਿਸ਼ਚੈਵਾਚਕ ਪੜਨਾਂਵ ਹੈ। ਵਿਰਲਾ ਅਨਿਸ਼ਚੈਵਾਚਕ। ਉਸ ਤੋਂ ਬਾਅਦ 28ਵਾਂ ਪ੍ਰਸ਼ਨ, ਬਹੁਤਾ, ਥੋੜ੍ਹਾ, ਕਾਫੀ ਕਿਸ ਪ੍ਰਕਾਰ ਦੇ ਵਿਸ਼ੇਸ਼ਣ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ 28ਵੇਂ ਦਾ ਪਰਿਮਾਣਵਾਚਕ ਵਿਸ਼ੇਸ਼ਣ ਹੈ ਇਹ, ਪਰਿਮਾਣਵਾਚਕ।
ਉਸ ਤੋਂ ਬਾਅਦ 29ਵਾਂ ਪ੍ਰਸ਼ਨ, ਸ਼ਾਮ ਘੜੀ ਮੁੜੀ ਸਾਡੇ ਵੱਲ ਵੇਖ ਰਿਹਾ ਸੀ ਵਾਕ ਵਿੱਚ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਕਿਸਮ ਦੀ ਵਰਤੋਂ ਕੀਤੀ ਗਈ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਘੜੀ ਮੁੜੀ ਤੋਂ ਸਾਨੂੰ ਪਤਾ ਲੱਗਿਆ ਵੀ ਇਹ ਕੀ ਹੈ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਹੈ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਨੰਬਰ 30, ਛੁੱਟੀਆਂ ਵਿੱਚ ਮੈਂ ਖੂਬ ਖੇਡਦਾ ਸਾਂ ਵਾਕ ਦਾ ਕਾਲ ਰੂਪ ਕਿਹੜਾ ਹੈ? ਸਾਂ ਤੋਂ ਪਤਾ ਲੱਗਿਆ ਵੀ ਇਹ ਕੀ ਹੈ, ਭੂਤਕਾਲ ਹੈ। ਛੁੱਟੀਆਂ ਵਿੱਚ ਮੈਂ ਖੂਬ ਖੇਡਦਾ ਸਾਂ, ਬੀਤ ਚੁੱਕਿਆ ਸਮਾਂ, ਇਸ ਕਰਕੇ ਇਹਦਾ ਉੱਤਰ ਕੀ ਹੈ, ਭੂਤਕਾਲ। ਉਸ ਤੋਂ ਬਾਅਦ ਅਗਲਾ ਪ੍ਰਸ਼ਨ 31। ਹਾਂਜੀ, ਅਗਲਾ ਪ੍ਰਸ਼ਨ ਹੈਗਾ 31ਵਾਂ, ਪੰਜਾਬੀ ਦੀਆਂ ਉਹ ਕਿਹੜੀਆਂ ਵਿਅੰਜਨ ਧੁਨੀਆਂ ਹਨ ਜੋ ਸਵਰ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਯਈਆ ਤੇ ਵਾਵਾ। ਇਹ ਦੋ ਧੁਨੀਆਂ ਨੇ ਜਿਹੜੀਆਂ ਵਿਅੰਜਨ ਧੁਨੀਆਂ ਸਵਰ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ ਨੇ। ਕਿਹੜੀਆਂ? ਯਈਆ ਤੇ ਵਾਵਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ 32ਵਾਂ, ਅਜੋਕੀ ਪੰਜਾਬੀ ਵਿੱਚ ਕਿਹੜੀਆਂ ਧੁਨੀਆਂ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ? ਹਾਂਜੀ, ਇਹ ਪੰਜ ਅੱਖਰ ਨੇ ਜਿਨ੍ਹਾਂ ਨਾਲ ਕੋਈ ਸ਼ਬਦ ਹੈ ਜਿਹੜਾ ਸ਼ੁਰੂ ਨਹੀਂ ਹੁੰਦਾ। ਕਿਹੜੇ ਕਿਹੜੇ ਨੇ? ਇੱਕ ਹੈਗਾ ঙੰਗਾ, ਇਹ ਇੱਕ ਹੈਗਾ ਨਈਆ, ਇੱਕ ਹੈਗਾ ਨਾਣਾ, ਇੱਕ ਹੈਗਾ ਡਾੜਾ, ਇੱਕ ਹੈਗਾ ਲੱਲੇ ਪੈਰ ਬਿੰਦੀ। ਇਹ ਪੰਜ ਅੱਖਰਾਂ ਨਾਲ ਕੋਈ ਵੀ ਸ਼ਬਦ ਹੈ ਜਿਹੜਾ ਉਹ ਸ਼ੁਰੂ ਨਹੀਂ ਹੁੰਦਾ ਹੈਗਾ। ਕਿਹੜੇ ਕਿਹੜੇ ਨੇ? ঙੰਗਾ, ਨਈਆ, ਨਾਣਾ, ਡਾੜਾ ਤੇ ਲੱਲੇ ਪੈਰ ਬਿੰਦੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ 33ਵਾਂ, ਗੁਰਮੁਖੀ ਲਿਪੀ ਵਿੱਚ ਸਵਰ ਅੱਖਰ ਕਿਹੜੇ ਕਿਹੜੇ ਹਨ? ਹਾਂਜੀ, ਉਰੇ ਅੱਖਰਾਂ ਦੀ ਗੱਲ ਕਰੀ ਗਈ ਹੈ ਵੀ ਸਵਰ ਅੱਖਰ ਕਿਹੜੇ ਕਿਹੜੇ ਨੇ। ਉਹ ਹੈਗੇ ਨੇ ਤਿੰਨ। ਵੈਸੇ ਤਾਂ ਇਹਨਾਂ ਨੂੰ ਸਵਰ ਵਾਹਕ ਕਿਹਾ ਗਿਆ, ਪਰ ਅੱਖਰਾਂ ਦੀ ਗੱਲ ਕਰੀ ਗਈ ਹੈ ਉਰੇ। ਸਵਰ ਅੱਖਰ ਤਾਂ ਉਹ ਤਿੰਨ ਨੇ, ਊੜਾ, ਆੜਾ ਤੇ ਈੜੀ। ਇਹਨਾਂ ਤੋਂ ਅੱਗੇ ਸਵਰ ਬਣਦੇ ਨੇ, ਕਿਉਂਕਿ ਇਹਨਾਂ ਦੇ ਨਾਲ ਜਦੋਂ ਲਗਾ ਮਾਤਰਾਵਾਂ ਲੱਗਦੀਆਂ ਨੇ ਤਾਂ ਉਹ ਕੀ ਅੱਗੇ ਸਵਰ ਬਣ ਜਾਂਦੇ ਨੇ। ਪਰ ਸਵਰ ਅੱਖਰ ਕਿੰਨੇ ਨੇ? ਤਿੰਨ ਨੇ।
ਊੜਾ, ਆੜਾ ਤੇ ਈੜੀ। ਉਸ ਤੋਂ ਬਾਅਦ 34ਵਾਂ ਪ੍ਰਸ਼ਨ, ਉਹ ਕਿਹੜਾ ਅੱਖਰ ਹੈ ਜਿਸ ਨਾਲ ਹੋੜਾ ਲਾਉਣ ਨਾਲ ਉਸ ਦਾ ਮੂੰਹ ਖੋਲ੍ਹ ਦਿੱਤਾ ਜਾਂਦਾ ਹੈ? ਹਾਂਜੀ, ਉਹ ਹੈਗਾ ਜੀ ਊੜਾ। ਤੁਸੀਂ ਦੇਖੋਗੇ, ਆ ਦੇਖੋ, ਹੋੜਾ ਜਦੋਂ ਇਹਨੂੰ ਲੱਗਦਾ ਤਾਂ ਇਹਦਾ ਮੂੰਹ ਹੈ ਜਿਹੜਾ ਖੁੱਲ੍ਹਾ ਰਹਿ ਜਾਂਦਾ। ਉਸ ਤੋਂ ਬਾਅਦ 35ਵਾਂ ਪ੍ਰਸ਼ਨ, ਗੁਰਮੁਖੀ ਲਿਪੀ ਵਿੱਚ ਚਿੰਨ੍ਹ ਰਹਿਤ ਲਗ ਕਿਹੜੀ ਹੈ ਜਿਹਦਾ ਕੋਈ ਚਿੰਨ੍ਹ ਨਹੀਂ ਹੈਗਾ? ਹਾਂਜੀ, ਉਹ ਹੈਗਾ ਜੀ ਮੁਕਤਾ। ਇਹਦਾ ਨਾਮ ਹੀ ਤਾਂ ਰੱਖਿਆ ਗਿਆ ਮੁਕਤਾ ਕਿਉਂਕਿ ਇਹ ਮੁਕਤ ਹੈ। ਠੀਕ ਹੈ ਜੀ। 36ਵਾਂ ਪ੍ਰਸ਼ਨ, ਗੁਰਮੁਖੀ ਲਿਪੀ ਵਿੱਚ ਲਗਾਖਰ ਦੀ ਗਿਣਤੀ ਕਿੰਨੀ ਹੈ? ਹਾਂਜੀ, ਗੁਰਮੁਖੀ ਲਿਪੀ ਦੇ ਵਿੱਚ ਤਿੰਨ ਲਗਾਖਰ ਨੇ। ਕਿਹੜੇ ਕਿਹੜੇ ਨੇ? ਬਿੰਦੀ, ਟਿੱਪੀ ਤੇ ਅਧਕ। ਬਿੰਦੀ, ਟਿੱਪੀ ਤੇ ਅਧਕ, ਇਹ ਤਿੰਨ ਲਗਾਖਰ ਨੇ। ਉਸ ਤੋਂ ਬਾਅਦ 37ਵਾਂ ਪ੍ਰਸ਼ਨ, ਗੁਰਮੁਖੀ ਲਿਪੀ ਵਿੱਚ ਕਿੰਨੀਆਂ ਲਗਾਂ ਨਾਲ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ? ਬਿੰਦੀ ਦੀ ਵਰਤੋਂ ਕਿੰਨੀਆਂ ਲਗਾਂ ਨਾਲ ਹੁੰਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ 6। ਹਾਂਜੀ, ਅਗਲਾ ਪ੍ਰਸ਼ਨ 38ਵਾਂ, ਗੁਰਮੁਖੀ ਲਿਪੀ ਵਿੱਚ ਅਧਕ ਦੀ ਵਰਤੋਂ ਕਿੰਨੀਆਂ ਲਗਾਂ ਨਾਲ ਹੁੰਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ 38ਵੇਂ ਦਾ 4। ਚਾਰ ਲਗਾ ਮਾਤਰਾਵਾਂ ਨੇ ਜਿਨ੍ਹਾਂ ਨਾਲ ਅਧਕ ਦੀ ਵਰਤੋਂ ਹੁੰਦੀ ਹੈ। ਕਿਹੜਾ ਕਿਹੜਾ? ਇੱਕ ਤਾਂ ਮੁਕਤਾ, ਇੱਕ ਹੈਗੀ ਹੈ ਸਿਹਾਰੀ, ਇੱਕ ਹੈਗਾ ਔਂਕੜ ਤੇ ਉਸ ਤੋਂ ਬਾਅਦ ਦੁਲਾਵਾਂ। ਇਹ ਚਾਰ ਲਗਾ ਮਾਤਰਾਵਾਂ ਨੇ ਜਿਨ੍ਹਾਂ ਨਾਲ ਅਧਕ ਦੀ ਵਰਤੋਂ ਹੁੰਦੀ ਹੈ। ਉਸ ਤੋਂ ਬਾਅਦ ਪ੍ਰਸ਼ਨ, ਕਿਰਿਆ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਕਿਰਿਆ ਹੁੰਦੀ ਹੈ ਦੋ ਤਰ੍ਹਾਂ ਦੀ, ਸਕਰਮਕ ਕਿਰਿਆ ਤੇ ਅਕਰਮਕ ਕਿਰਿਆ। ਸਕਰਮਕ ਕਿਰਿਆ ਹੁੰਦੀ ਹੈ ਜਿਹਦੇ ਵਿੱਚ ਕਰਮ ਹੋਵੇ ਤੇ ਅਕਰਮਕ ਕਿਰਿਆ ਹੁੰਦੀ ਹੈ ਜਿਹਦੇ ਵਿੱਚ ਕਰਮ ਨਾ ਹੋਵੇ। ਉਸ ਤੋਂ ਬਾਅਦ 40ਵਾਂ ਪ੍ਰਸ਼ਨ, ਜਿਹੜੇ ਸ਼ਬਦ ਤੋਂ ਕਿਸੇ ਕੰਮ ਦਾ ਹੋਣਾ, ਕਰਨਾ ਜਾਂ ਵਾਪਰਨਾ ਪ੍ਰਗਟ ਹੋਵੇ ਉਸ ਨੂੰ ਕੀ ਕਹਿੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਕਿਰਿਆ। 40ਵੇਂ ਦਾ ਉੱਤਰ ਕਿਰਿਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਨੰਬਰ 41, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦੇ ਸਥਾਨ ਦਾ ਪਤਾ ਲੱਗਦਾ ਹੈ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ 41 ਦਾ ਕਿਰਿਆ ਵਿਸ਼ੇਸ਼ਣ। ਸਥਾਨ ਦਾ ਪਤਾ ਲੱਗਦਾ ਨਾ, ਕਿਰਿਆ ਦੇ ਹੋਣ ਦੇ ਸਥਾਨ ਦਾ ਪਤਾ ਲੱਗਦਾ, ਉਹਨੂੰ ਬੋਲਦੇ ਨੇ ਕਿਰਿਆ ਵਿਸ਼ੇਸ਼ਣ। ਹਾਂਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ।